ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਅਪਾਰ ਕਿਰਪਾ ਸਦਕਾ ਆਪ ਸਭ ਸੰਗਤਾਂ ਹਰ ਰੋਜ਼ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਆਨੰਦ ਮਾਣਦਿਆਂ ਹੋ। ਸਤਿਗੁਰ ਜੀ ਅੱਜ ਦੇ ਸ਼ਬਦ ਵਿੱਚ ਉਪਦੇਸ਼ ਦਿੰਦੇ ਹਨ, ਜਾਪ ਜਪੋ ਤੁਮ ਨਾਮ ਕਾ, ਕਰ ਸਤਿਗੁਰ ਕੀ ਸੇਵ। ਕਿ ਹੇ ਜੀਵ, ਤੂੰ ਪ੍ਰਭੂ ਦਾ ਨਾਮ ਜਪ, ਕਿ ਪ੍ਰਭੂ ਪਰਮਾਤਮਾ ਦੇ ਨਾਮ ਦੀ ਸੇਵਾ ਸਿਮਰਨ ਕਮਾਈ ਕਰ। ਇਹ ਸੱਚੇ ਸਤਿਗੁਰ ਦੀ ਸੇਵਾ ਹੈ ਕਿ ਆਪਣੇ ਜੇ ਸਤਿਗੁਰ ਪਰਮਾਤਮਾ ਦੀ ਸੇਵਾ ਕਰਨੀ ਹੈ, ਗੁਰੂ ਦੀ ਸੇਵਾ ਕਰਨੀ ਹੈ, ਤਾਂ ਫਿਰ ਜਾਪ ਜਪ, ਸਤਨਾਮ ਦਾ ਜਾਪ ਕਰਨਾ ਹੈ। ਗੁਰੂ ਦਾ ਦਿੱਤਾ ਹੋਇਆ ਸ਼ਬਦ, ਉਸ ਦਾ ਸਿਮਰਨ ਕਰਨਾ ਹੈ। ਤੂੰ ਆਪਣੇ ਹਿਰਦੇ ਦੇ ਵਿੱਚ ਪ੍ਰਭੂ ਦੇ ਗੁਣ ਗਾ, ਫਿਰ ਤੂੰ ਗੁਰਦੇਵ ਨੂੰ ਆਪਣੇ ਮਨ ਅੰਦਰ ਹਮੇਸ਼ਾ ਅਨੁਭਵ ਕਰੇਗਾ। ਗਾਵਤ ਹਿਰਦੇ ਨਾਮ ਕੈ ਬੂਝਤ ਨਿਜ ਗੁਰਦੇਵ। ਕਿ ਜਦੋਂ ਅਸੀਂ ਉਸ ਪਰਮਾਤਮਾ ਦਾ ਨਾਮ ਆਪਣੇ ਮੁਖੋਂ ਉਚਾਰਦੇ ਹਾਂ ਤੇ ਉਹ ਪਰਮਾਤਮਾ ਸਾਨੂੰ ਆਪਣੇ ਹਿਰਦੇ ਦੇ ਵਿੱਚ ਬੈਠਾ ਹੋਇਆ ਮਹਿਸੂਸ ਹੋਵੇਗਾ। ਮੁਖ ਪਵਿੱਤਰ ਹੋਤ ਹੈ ਗੁਣ ਗਾਵਤ ਦੀਨ ਦਿਆਲ, ਸਰਬ ਘਟਾ ਭਰਪੂਰੈ ਅੰਤਰਜਾਮੀ ਪਾਲ। ਕਿ ਉਸ ਪ੍ਰਭੂ ਪਰਮਾਤਮਾ ਦੇ ਗੁਣ ਗਾਉਣ ਦੇ ਨਾਲ ਸਾਡਾ ਮੁਖ ਪਵਿੱਤਰ ਹੋ ਜਾਂਦਾ ਹੈ, ਸਾਡੀ ਜੀਭਾ ਪਵਿੱਤਰ ਹੋ ਜਾਂਦੀ, ਸਾਡੀ ਰੂਹ ਪਵਿੱਤਰ ਹੋ ਜਾਂਦੀ ਹੈ। ਇਸ ਕਰਕੇ ਸਤਿਗੁਰੂ ਜੀ ਉਪਦੇਸ਼ ਦਿੰਦੇ ਹਨ ਕਿ ਹੇ ਜੀਵ, ਜੋ ਸਤਿਗੁਰ ਪਰਮਾਤਮਾ ਦੀ ਸੇਵਾ ਕਰਨੀ ਹੈ ਤੇ ਤੂੰ ਸੇਵਾ ਕਿਵੇਂ ਕਰ ਸਕਦਾ ਹੈ? ਗੁਰੂ ਦੇ ਚਰਨਾਂ ਦੇ ਵਿੱਚ ਬੈਠ ਕੇ ਕਮਾਈ ਕਰਨੀ ਹੈ, ਨਾਮ ਦੀ ਕਮਾਈ, ਸੇਵਾ ਸਿਮਰਨ ਕਮਾਈ ਕਰਨੀ ਹੈ। ਧੂੜ ਸੰਤ ਕੇ ਚਰਨ ਕੀ ਸੋਈ ਸ੍ਰੇਸ਼ਟ ਹੈ ਗੰਗ, ਪਾਪਾਂ ਕੀ ਮਲ ਉਤਰੇ ਚੜੇ ਨਾਮ ਕਾ ਰੰਗ। ਸਾਨੂੰ ਕਿਤੇ ਸੰਤਾਂ ਦੇ ਚਰਨਾਂ ਦੇ ਵਿੱਚ ਬਹਿਣ ਦਾ ਮੌਕਾ ਮਿਲ ਜਾਵੇ, ਸਾਨੂੰ ਕਿਤੇ ਸੰਤਾਂ ਦੇ ਬਚਨ ਸਰਵਣ ਕਰਨ ਦਾ, ਸੁਣਨ ਦਾ ਮੌਕਾ ਮਿਲ ਜਾਵੇ, ਉਹ ਸਾਡੇ ਹਿਰਦੇ ਦੇ ਵਿੱਚ ਵਸ ਜਾਣ, ਉਹ ਗੰਗਾ ਦੇ ਵਿੱਚ ਨਹਾਉਣ ਦੇ ਨਾਲੋਂ ਜ਼ਿਆਦਾ ਪਵਿੱਤਰ ਹਨ, ਕਿ ਜਿਹੜਾ ਸਾਡੀ ਰੂਹ ਪਵਿੱਤਰ ਕਰ ਦਿੰਦੇ ਹਨ। ਧੂੜ ਸੰਤ ਕੇ ਚਰਨ ਕੀ, ਕਿ ਸਾਨੂੰ ਕਿਤੇ ਸੰਤਾਂ ਦੇ ਚਰਨਾਂ ਦੇ ਵਿੱਚ ਬਹਿਣ ਦਾ, ਨਮਸਕਾਰ ਕਰਨ ਦਾ ਮੌਕਾ ਮਿਲ ਜਾਵੇ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਜਾਪ ਜਪਣਾ ਹੈ, ਨਾਮ ਸਿਮਰਨ ਕਮਾਈ ਕਰਨੀ ਹੈ। ਨਾਮ ਸਤੇ ਸੰਸਾਰ ਮੈਂ ਪਦਾਰਥ ਝੂਠ ਸਨੇਵ, ਕਿ ਸੰਸਾਰ ਵਿੱਚ ਪ੍ਰਭੂ ਦਾ ਨਾਮ ਹੀ ਸੱਚਾ ਹੈ, ਬਾਕੀ ਸਭ ਪਦਾਰਥ ਝੂਠੇ ਹਨ। ਕਿ ਪਰਮਾਤਮਾ ਸਾਡੇ ਆਉਣ ਤੋਂ ਪਹਿਲਾਂ ਵੀ ਸੀ, ਅੱਜ ਵੀ ਹੈ, ਸਾਡੇ ਜਾਣ ਤੋਂ ਬਾਅਦ ਵੀ ਰਹੇਗਾ। ਭਾਵ ਕਿ ਜਦੋਂ ਜੀਵ ਜਨਮ ਲੈਂਦਾ ਹੈ, ਉਸਦੇ ਮਾਤਾ ਪਿਤਾ ਅਰਦਾਸ ਕਰਦੇ ਹਨ। ਤੇ ਗੁਰੂ ਪਿਆਰੇ ਸਾਧ ਸੰਗਤ, ਜਦੋਂ ਵੀ ਖੁਸ਼ੀ ਗਮੀ ਇਸ ਜੀਵਨ ਦੇ ਵਿੱਚ ਆਉਂਦੀ, ਤਾਂ ਵੀ ਅਸੀਂ ਉਸ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ। ਤੇ ਜਦੋਂ ਜੀਵ ਇਸ ਸੰਸਾਰ ਤੋਂ ਜਾਂਦਾ ਹੈ, ਤਦ ਵੀ ਉਹਦੇ ਵਾਸਤੇ ਵੀ ਅਰਦਾਸ ਬੇਨਤੀ ਉਹਦਾ ਪਰਿਵਾਰ ਕਰਾਉਂਦਾ ਹੈ। ਜਾਣ ਤੋਂ ਬਾਅਦ ਵੀ ਆਪਾਂ ਅੰਤਿਮ ਅਰਦਾਸ ਕਰਾਉਂਦੇ ਹਾਂ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਭਾਈ ਉਹਦਾ ਸਤਨਾਮ ਦਾ ਜਾਪ ਜੀਵ ਨੂੰ ਕਰਦੇ ਰਹਿਣਾ ਚਾਹੀਦਾ ਹੈ। ਸੰਸਾਰ ਵਿੱਚ ਪਰਮਾਤਮਾ ਦਾ ਨਾਮ ਹੀ ਸੱਚਾ ਹੈ, ਬਾਕੀ ਸੰਸਾਰ ਦੇ ਸਭ ਪਦਾਰਥ ਝੂਠੇ ਹਨ। ਦੁਬਿਧਾ ਅੰਤਰ ਕੀ ਤਜੇ ਨਿਤ ਸਤ ਸੰਗ ਕਰੇਵ, ਕਿ ਜੋ ਜੀਵ ਪ੍ਰਭੂ ਦਾ ਸਤ ਸੰਗ ਕਰਦਾ ਹੈ, ਕਿ ਸੱਚ ਦਾ ਸੰਗ ਕਰਦਾ ਹੈ, ਗੁਰੂ ਦੇ ਸੰਗ ਰਹਿੰਦਾ ਹੈ, ਉਸਦੇ ਪਾਪਾਂ ਦਾ ਨਾਸ਼ ਹੋ ਜਾਂਦਾ ਹੈ। ਗੁਰੂ ਸਾਨੂੰ ਕੀ ਕਹਿੰਦਾ ਹੈ? ਨਿੰਦਿਆ, ਚੁਗਲੀ, ਬੁਰਾਈ ਨਹੀਂ ਕਰਨੀ, ਮਾੜੇ ਕਰਮ ਨਹੀਂ ਕਰਨੇ। ਤੇ ਫਿਰ ਗੁਰੂ ਪਿਆਰੇ ਸਾਧ ਸੰਗਤ ਜੀਓ, ਸਾਨੂੰ ਡਰਨ ਦੀ ਕੋਈ ਲੋੜ ਨਹੀਂ ਪੈਂਦੀ। ਕਿਉਂ? ਕਿਉਂਕਿ ਅਸੀਂ ਕੋਈ ਗਲਤ ਕੰਮ ਕਰਨਾ ਹੀ ਨਹੀਂ ਹੈ। ਆਚਾਰ ਧਰੋ ਗੁਰ ਰੀਤ ਕੈ, ਮੰਗਲ ਨਿਤ ਵਦੇਵ, ਕਹਿ ਰਵਿਦਾਸ ਵਿਚਾਰ ਕੈ ਸਾਹਿਬ ਦੇਵਨ ਦੇਵ। ਕਿ ਜਿਹੜੇ ਜੀਵ ਗੁਰੂ ਦੇ ਨਿਯਮਾਂ ਰੂਪੀ ਸ੍ਰੇਸ਼ਠ ਮਾਣ ਮਰਿਯਾਦਾ ਦੀ ਰੀਤੀ ਨੂੰ ਮਨ ਵਿੱਚ ਧਾਰਨ ਕਰਦਾ ਹੈ, ਕਿ ਜਿਹੜਾ ਵੀ ਜੀਵ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲਦਾ ਹੈ, ਸ੍ਰੇਸ਼ਟ ਮਾਰਗ ਤੇ ਚੱਲਦਾ ਹੈ, ਮਰਿਆਦਾ ਰੀਤੀ ਨੂੰ ਧਿਆਨ ਵਿੱਚ ਰੱਖਦਾ ਹੈ, ਧਾਰਨ ਕਰਦਾ ਹੈ, ਉਸਦੇ ਮਨ ਵਿੱਚ ਆਨੰਦ ਵੱਧਦਾ ਹੀ ਜਾਂਦਾ ਹੈ। ਪ੍ਰਭੂ ਨੂੰ ਮਿਲਣ ਦਾ ਆਨੰਦ ਵੱਧਦਾ ਹੀ ਜਾਂਦਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਵਿਚਾਰ ਕੇ ਉਚਾਰਨ ਕਰਦੇ ਹਨ ਕਿ ਪ੍ਰਭੂ ਸਭ ਕੁਝ ਬਖਸ਼ਿਸ਼ ਕਰਦਾ ਹੈ, ਕਿ ਉਹ ਸਭ ਕੁਝ ਦੇਣ ਵਾਲਾ ਹੈ। ਪ੍ਰਭੂ ਪਰਮਾਤਮਾ ਸਭ ਕੁਝ ਦੇਣ ਵਾਲਾ ਹੈ।